ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਚੈਨਲ Weather Updates Today ਦੇਖ ਰਹੇ ਹੋ ਜੀ। ਗੱਲ ਕਰਨ ਜਾ ਰਹੇ ਹਾਂ ਅੱਜ ਰਾਤ ਦੇ ਮੌਸਮ ਜਾਣੀ 19 ਨਵੰਬਰ 2024 ਕਿਵੇਂ ਦਾ ਰਹਿਣ ਵਾਲਾ ਹੈ। ਦਿਨ ਦੇ ਵੇਲੇ ਪੰਜਾਬ ਦੇ ਵਿੱਚ ਪੱਛਮੀ ਹਵਾ ਚੱਲਣ ਦੇ ਕਾਰਨ ਧੁੱਪ ਚੰਗੀ ਨਿਕਲੀ ਸੀ, ਪਰ ਸਵੇਰ ਦੇ ਵੇਲੇ ਸੰਘਣੀ ਧੁੰਦ ਪੰਜਾਬ ਦੇ ਬਹੁਤੇ ਹਿੱਸਿਆਂ ਵਿੱਚ ਦੇਖੀ ਗਈ। ਬਾਕੀ ਤੁਸੀਂ ਕਮੈਂਟ ਕਰਕੇ ਦੱਸਿਓ ਤੁਹਾਡੇ ਇਲਾਕੇ ਵਿੱਚ ਸਵੇਰ ਦੇ ਵੇਲੇ ਧੁੰਦ ਦਾ ਹਾਲਾਤ ਕਿਵੇਂ ਦੇ ਨੇ, ਧੁੱਪ ਨਿਕਲ ਰਹੀ ਹੈ ਜਾਂ ਨਹੀਂ, ਅਤੇ ਤਾਪਮਾਨ ਕਿਵੇਂ ਦਾ ਬਣਿਆ ਹੋਇਆ ਹੈ। ਚੈਨਲ 'ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਦਿਓ ਤਾਂ ਕਿ ਮੌਸਮ ਦੀ ਹਰੇਕ ਜਾਣਕਾਰੀ ਤੁਹਾਨੂੰ ਸਮੇਂ ਸਿਰ ਮਿਲ ਸਕੇ। ਦਿਨ ਦੇ ਵੇਲੇ ਚੰਗੀ ਧੁੱਪ ਨਿਕਲਣ ਦੇ ਕਾਰਨ ਤਾਪਮਾਨ ਠੀਕ ਠਾਕ ਬਣੇ ਹੋਏ ਸੀ, ਪਰ ਠੰਡ ਦਾ ਮਾਹੌਲ ਲਗਾਤਾਰ ਬਣਿਆ ਹੋਇਆ ਕਿਉਂਕਿ ਪੰਜਾਬ ਦੇ ਵਿੱਚ ਪੱਛਮੀ ਹਵਾ ਦੀ ਐਂਟਰੀ ਹੋ ਚੁੱਕੀ ਹੈ। ਪੱਛਮੀ ਹਵਾ ਦੇ ਨਾਲ ਪੰਜਾਬ ਦਾ ਤਾਪਮਾਨ ਹਮੇਸ਼ਾ ਗਿਰਦਾ ਹੋਇਆ ਦੇਖਣ ਨੂੰ ਮਿਲਦਾ ਹੈ, ਜੋ ਕਿ ਸਾਨੂੰ ਹੁਣ ਅੱਜ ਦੇਖਣ ਨੂੰ ਮਿਲਿਆ। ਐਵਰੇਜ ਤਾਪਮਾਨ ਪੰਜਾਬ ਦੇ ਵਿੱਚ 24 ਡਿਗਰੀ ਬਣ ਚੁੱਕਿਆ ਹੈ ਜੀ ਦਿਨ ਦੇ ਵੇਲੇ, ਅਤੇ ਸ਼ਾਮ ਦੇ ਵੇਲੇ ਮੌਸਮ ਠੀਕ ਠਾਕ ਅਤੇ ਸਾਫ਼ ਬਣੇ ਰਹਿਣ ਦੇ ਜ਼ਿਆਦਾਤਰ ਚਾਂਸ ਨੇ। ਰਾਤ ਦਾ ਤਾਪਮਾਨ 14-15 ਡਿਗਰੀ ਤੱਕ ਜਾਣ ਦੀ ਉਮੀਦ ਹੈ ਅਤੇ ਸਵੇਰ ਵੇਲੇ ਇੱਕ ਪਹਾੜੀ ਸਿਸਟਮ ਪੰਜਾਬ ਵੱਲ ਐਂਟਰ ਕਰ ਰਹੇ ਨੇ। ਇਹ ਪਹਾੜੀ ਸਿਸਟਮ ਫਿਲਹਾਲ ਹਿਮਾਚਲ ਵੱਲ ਬਣੇ ਹੋਏ ਨੇ, ਜੋ ਕਿ ਅੱਧ ਰਾਤ ਤੋਂ ਬਾਅਦ ਪੂਰਬੀ ਹਵਾ ਚੱਲਣ ਦੇ ਨਾਲ ਪੰਜਾਬ ਦੇ ਵਿੱਚ ਗੁਰਦਾਸਪੁਰ, ਪਠਾਨਕੋਟ, ਹੁਸ਼ਿਆਰਪੁਰ, ਨਵਾਂ ਸ਼ਹਿਰ ਇਹਨਾਂ ਤੋਂ ਹੁੰਦੇ ਹੋਏ ਇਲਾਕੇ ਤੋਂ ਅੱਗੇ ਜਲੰਧਰ, ਕਪੂਰਥਲੇ ਵੱਲ ਵੀ ਇਹਨਾਂ ਦੀ ਬੱਦਲਵਾਈ ਦੇਖਣ ਨੂੰ ਮਿਲ ਸਕਦੀ ਹੈ ਅਤੇ ਥੋੜ੍ਹੀ ਸਵੇਰ ਹੁੰਦੇ ਹੁੰਦੇ ਬੱਦਲਵਾਈ ਸਾਨੂੰ ਅੰਮ੍ਰਿਤਸਰ ਅਤੇ ਤਰਨਤਾਰਨ ਦੇ ਇਲਾਕੇ ਵਿੱਚ ਵੀ ਦੇਖਣ ਨੂੰ ਮਿਲ ਸਕਦੀ ਹੈ। ਇਸ ਬੱਦਲਵਾਈ ਦਾ ਕੋਈ ਵੱਡਾ ਅਸਰ ਤਾਂ ਮੀਂਹ ਦੇ ਪੱਖ ਤੋਂ ਨਹੀਂ ਦਿਖਾਈ ਦੇ ਰਿਹਾ, ਪਰ ਹਲਕੇ ਦਰਮਿਆਨੇ ਤਾਪਮਾਨ ਘਟਣ ਦੇ ਜ਼ਰੂਰ ਚਾਂਸ ਨੇ। ਅਗਰ ਕੋਈ ਕਣਮਣ ਕਣੀ ਦਾ ਮਾਹੌਲ ਬਣਦਾ ਹੈ ਤਾਂ ਤਾਪਮਾਨ ਜ਼ਿਆਦਾ ਗਿਰਨ ਦੀ ਉਮੀਦ ਕੀਤੀ ਜਾ ਸਕਦੀ ਹੈ। ਅਗਰ ਇਸ ਤੋਂ ਇਲਾਵਾ ਗੱਲ ਕੀਤੀ ਜਾਵੇ ਮੌਸਮ ਦੇ ਅਲਰਟ ਦੀ, ਤਾਂ ਮੌਸਮ ਵਿਭਾਗ ਵੱਲੋਂ ਫਿਲਹਾਲ ਅਜੇ ਮੀਂਹ ਦਾ ਕੋਈ ਅਲਰਟ ਜਾਰੀ ਨਹੀਂ ਕੀਤਾ ਗਿਆ, ਜੋ ਕਿ ਇੱਕ ਚੰਗੀ ਗੱਲ ਹੈ, ਕਿਉਂਕਿ ਕਣਕ ਦੀ ਬਿਜਾਈ ਦਾ ਸਮਾਂ ਚੱਲ ਰਿਹਾ ਹੈ, ਕਈ ਕਿਸਾਨ ਬੀਜ ਚੁੱਕੇ ਨੇ ਕਣਕ ਦੇ, ਪਾਣੀ ਅਤੇ ਸਪਰੇਹਾਂ ਖਾਦਾਂ ਦਾ ਸਮਾਂ ਚੱਲ ਰਿਹਾ ਅਤੇ ਮੌਸਮ ਠੀਕ ਬਣੇ ਰਹਿਣ ਦੇ ਜ਼ਿਆਦਾਤਰ ਚਾਂਸ ਨੇ, ਜੋ ਕਿ ਕਿਸਾਨਾਂ ਲਈ ਚੰਗੀ ਗੱਲ ਹੈ। ਬਾਕੀ ਅਗਰ ਕੋਈ ਨਵੀਂ ਅਪਡੇਟ ਆਉਂਦੀ ਹੈ, ਤੁਹਾਡੇ ਤੱਕ ਜਾਣਕਾਰੀ ਲੈ ਕੇ ਜਲਦ ਹਾਜ਼ਰ ਹੋਵਾਂਗੇ। ਬਣੇ ਰਹੋ ਚੈਨਲ Weather Update Today ਤੇ। ਇਹ ਸੀ ਅੱਜ ਰਾਤ ਦੀ ਅਪਡੇਟ। ਮੌਸਮ ਓਵਰਆਲ ਠੀਕ ਠਾਕ ਹੈ, ਕੋਈ ਵੱਡੀ ਕਾਰਵਾਈ ਨਹੀਂ ਹੈ। ਅਗਰ ਕੋਈ ਕਾਰਵਾਈ ਆਉਂਦੀ ਹੈ, ਤੁਹਾਡੇ ਤੱਕ ਜਾਣਕਾਰੀ ਲੈ ਕੇ ਜਲਦ ਹਾਜ਼ਰ ਹੁੰਦੇ ਹਾਂ। ਧੰਨਵਾਦ ਸਾਰੇ ਦਰਸ਼ਕ ਵੀਰਾਂ ਦਾ।